ਆਮ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਵਿਚਾਰ ਵੱਡੀਆਂ ਤਬਦੀਲੀਆਂ ਨੂੰ ਜਨਮ ਦਿੰਦੇ ਨੇ। ਅਸੀਂ ਆਮ ਕਰਕੇ ਜੀਵਨ ਵਿੱਚ ਵਿਚਾਰਾਂ ਨੂੰ ਜਾਂ ਵਿਚਾਰਧਾਰਾ ਨੂੰ ਲੋੜ ਨਾਲੋਂ ਵੱਧ ਮਹੱਤਵ ਦਿੰਦੇ ਹਾਂ। ਕਿਹਾ ਜਾਂਦਾ ਕਿ ਧਿਆਨ ਸਾਧਨਾ ਇਸੇ ਤਰ੍ਹਾਂ ਦੀਆਂ ਵਿਧੀਆਂ ਨੇ ਜਿਹੜੀਆਂ ਦਿਮਾਗੀ ਪੱਧਰ ਤੇ ਵਾਪਰਨ ਵਾਲੀ ਤਬਦੀਲੀ ਤੋਂ ਅੱਗੇ ਜਾ ਸਕਦੀਆਂ ਨੇ, ਜਿਨ੍ਹਾਂ ਨੂੰ ਅਸੀਂ ਪੰਜ ਵਿਕਾਰ ਕਹਿੰਦੇ ਹਾਂ। ਜੇ ਇੰਟਲੈਕਚੁਅਲੀ ਅਸੀਂ ਜਾਣ ਲਈਏ ਇਹਨਾਂ ਬਾਰੇ, ਤੇ ਸਿਰਫ ਇੰਟਲੈਕਚੁਅਲੀ ਜਾਣਨ ਨਾਲ ਇਹ ਕਾਬੂ ਨਹੀਂ ਕੀਤੇ ਜਾ ਸਕਦੇ। ਅਸਲੀ ਇਨਕਲਾਬ ਮਨ ਨੂੰ ਇਸ ਤਰ੍ਹਾਂ ਬਦਲਣਾ ਹੈ, ਨਾ ਕਿ ਸਿਰਫ ਵਿਚਾਰਾਂ ਦੇ ਪੱਧਰ ਤੇ ਨਵੀਂ ਤਰ੍ਹਾਂ ਦੇ ਵਿਚਾਰ ਰੱਟ ਲੈਣਾ। ਰੂਹਾਨੀ ਕ੍ਰਾਂਤੀ ਇਸ ਅਰਥ ਵਿੱਚ ਪੋਲੀਟੀਕਲ ਕ੍ਰਾਂਤੀਆਂ ਨਾਲੋਂ ਬੁਨਿਆਦੀ ਤੌਰ ਤੇ ਵੱਖਰੀ ਹੈ। ਪੋਲੀਟੀਕਲ ਇਨਕਲਾਬ ਨਾਲੋਂ ਸ਼ਾਂਤੀ ਕਿਤੇ ਜ਼ਿਆਦਾ ਗਹਿਰੀ ਕ੍ਰਾਂਤੀ ਹੈ। TEG ਕਿਤਾਬ ਦੀਆਂ ਕਵਿਤਾਵਾਂ ਬਾਰੇ ਅਸੀਂ ਇਹ ਗੱਲਬਾਤ ਕਰ ਰਹੇ ਹਾਂ, ਉਹਨਾਂ ਦੇ ਪਿਛੋਕੜ ਬਾਰੇ ਲੜੀਵਾਰ ਸਾਡੀ ਇਹ ਗੱਲਬਾਤ ਹੈ। ਤੇ ਅੱਜ ਗੱਲਬਾਤ ਦਾ ਜੋ ਸਾਡਾ ਵਿਸ਼ਾ ਹੈ ਜਾਂ ਜਿਸ ਕਵਿਤਾ ਦੇ ਆਧਾਰ ਦੇ ਉੱਤੇ ਅਸੀਂ ਗੱਲਬਾਤ ਕਰਨੀ ਹੈ, ਉਹਦੀ ਸ਼ੁਰੂਆਤ ਅਸੀਂ ਇੱਕ ਅਜੀਬ ਸਵਾਲ ਨਾਲ ਕਰ ਸਕਦੇ ਹਾਂ। ਸੁਣਨ ਵਾਲਿਆਂ ਨੂੰ ਇਹ ਅਜੀਬ ਲੱਗ ਸਕਦਾ। ਸਵਾਲ ਹੈ ਕਿ ਕ੍ਰਾਂਤੀ, ਇਨਕਲਾਬ, ਕੋਈ ਵੀ ਵੱਡੀ ਤਬਦੀਲੀ ਜਿਸ ਨੂੰ ਅਸੀਂ ਸਮਝਦੇ ਹਾਂ, ਅਸਲੀ ਕ੍ਰਾਂਤੀ ਵਿਚਾਰਾਂ ਚੋਂ ਪੈਦਾ ਹੁੰਦੀ ਹੈ ਜਾਂ ਸ਼ਾਂਤ ਮਨਾਂ ਚੋਂ? ਪਹਿਲੀ ਨਜ਼ਰੇ ਇਹ ਸਵਾਲ ਬੜਾ ਅਟਪਟਾ ਲੱਗ ਸਕਦਾ ਕਈਆਂ ਨੂੰ, ਬੜਾ ਓਪਰਾ ਲੱਗ ਸਕਦਾ ਤੇ ਕਈਆਂ ਨੂੰ ਲੱਗ ਸਕਦਾ ਕਿ ਬੜਾ ਬੇਤੁਕਾ ਸਵਾਲ ਹੈ, ਕਿਉਂਕਿ ਆਮ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਵਿਚਾਰ ਵੱਡੀਆਂ ਤਬਦੀਲੀਆਂ ਨੂੰ ਜਨਮ ਦਿੰਦੇ ਨੇ। ਅਸੀਂ ਆਮ ਕਰਕੇ ਜੀਵਨ ਵਿੱਚ ਵਿਚਾਰਾਂ ਨੂੰ ਜਾਂ ਵਿਚਾਰਧਾਰਾ ਨੂੰ ਲੋੜ ਨਾਲੋਂ ਵੱਧ ਮਹੱਤਵ ਦਿੰਦੇ ਹਾਂ। ਵਿਚਾਰ ਜਾਂ ਵਿਚਾਰਧਾਰਾ ਅਹਿਮ ਹਨ, ਇਸ ਗੱਲ ਤੋਂ ਇਨਕਾਰ ਨਹੀਂ ਹੋ ਸਕਦਾ, ਬਹੁਤ ਇੰਪੋਰਟੈਂਟ ਨੇ, ਪਰ ਇਹਨਾਂ ਤੋਂ ਵੀ ਗਹਿਰਾ ਕੁਝ ਹੈ, ਇਹਨਾਂ ਤੋਂ ਵੀ ਵੱਡਾ ਕੁਝ ਹੈ, ਕੁਝ ਅਜਿਹਾ ਹੈ ਜੋ ਵਿਚਾਰਾਂ ਤੋਂ ਉੱਚਾ। ਇਹ ਕੀ ਹੈ? ਇਹ ਹੈ ਅੰਦਰ ਦੀ ਸ਼ਾਂਤੀ। ਵਿਚਾਰ ਹਿਲਜੁਲ ਹੈ ਅਤੇ ਸ਼ਾਂਤੀ ਠਹਿਰਾਓ। ਵਿਚਾਰਾਂ ਚੋਂ ਸੰਘਰਸ਼ ਪੈਦਾ ਹੁੰਦਾ ਹੈ, ਕਸ਼ਮਕਸ਼ ਪੈਦਾ ਹੁੰਦੀ ਹੈ ਅਤੇ ਸ਼ਾਂਤੀ ਚੋਂ ਪਿਆਰ। ਜੋ ਤਬਦੀਲੀ ਸਿਰਫ ਵਿਚਾਰਾਂ ਦੇ ਪੱਧਰ ਤੇ ਵਾਪਰਦੀ ਹੈ, ਆਈਡੀਆਜ਼ ਦੇ, ਆਈਡੀਓਲੋਜੀ ਦੇ ਪੱਧਰ ਤੇ ਵਾਪਰਦੀ ਹੈ, ਮੇਰਾ ਮੰਨਣਾ ਹੈ ਕਿ ਉਹ ਸਤਹੀ ਤਬਦੀਲੀ ਹੈ ਅਤੇ ਕੱਚੀ ਵੀ ਹੈ। ਜਿਨ੍ਹਾਂ ਲੋਕਾਂ ਨੇ ਨਿਰਾਪੁਰਾ ਨਵੇਂ ਵਿਚਾਰ ਗ੍ਰਹਿਣ ਕੀਤੇ, ਨਵੇਂ ਆਈਡੀਆਜ਼ ਸਿੱਖ ਲਏ ਜਾਂ ਅਡਾਪਟ ਕੀਤੇ, ਉਹਨਾਂ 'ਚ ਗਹਿਰੀ ਜਾਂ ਕੋਈ ਬੁਨਿਆਦੀ ਫੰਡਾਮੈਂਟਲ ਚੇਂਜ ਨਹੀਂ ਆਈ। ਕਿਸੇ ਵੀ ਚੰਗੀ ਗੱਲ ਨੂੰ ਸਿਰਫ ਦਿਮਾਗ ਜਾਂ ਬੁੱਧੀ ਨਾਲ ਜਦੋਂ ਅਸੀਂ ਜਾਣ ਲੈਂਦੇ ਹਾਂ ਤਾਂ ਇਹਦੇ ਨਾਲ ਇਨਸਾਨ ਨਹੀਂ ਬਦਲਦਾ। ਮਿਸਾਲ ਦੇ ਤੌਰ ਦੇ ਉੱਤੇ ਅਸੀਂ ਇਹ ਸਿੱਖ ਸਕਦੇ ਹਾਂ, ਜਿਵੇਂ ਬੱਚੇ ਵੀ ਸਿੱਖਦੇ ਨੇ ਸਕੂਲਾਂ 'ਚ, ਕਿ ਸੱਚ ਬੋਲਣਾ ਚੰਗਾ, ਪਰ ਸਿਰਫ ਇੰਨਾ ਜਾਣਨ ਨਾਲ ਕਿ ਕੋਈ ਸੱਚ ਬੋਲਣਾ ਜਾਣਨ ਨਾਲ ਹੀ ਬੰਦਾ ਸੱਚ ਬੋਲਣ ਨਹੀਂ ਲੱਗ ਜਾਂਦਾ। ਇਸੇ ਤਰ੍ਹਾਂ ਅਸੀਂ ਇਹ ਦਿਮਾਗੀ ਤੌਰ 'ਤੇ ਸੁਣ ਜਾਂ ਸਿੱਖ ਸਕਦੇ ਹਾਂ ਕਿ ਦੂਜਿਆਂ ਦੀ ਮਦਦ ਕਰਨੀ, ਲੋੜਵੰਦਾਂ ਦੀ ਮਦਦ ਕਰਨੀ ਚੰਗੀ ਗੱਲ ਹੈ। ਇਹ ਗੱਲ ਦਿਮਾਗੀ ਤੌਰ 'ਤੇ ਸਿੱਖ ਕੇ ਕੋਈ ਦੂਜਿਆਂ ਦੀ ਮਦਦ ਦੇ ਗੁਣ ਦੱਸਣ ਵਾਲਾ ਭਾਵੇਂ ਪੂਰਾ ਭਾਸ਼ਣ ਤਿਆਰ ਕਰ ਲਵੇ, ਸਟੇਜ ਦੇ ਉੱਤੇ ਉਹ ਭਾਸ਼ਣ ਦੇ ਦੇਵੇ ਜਾਂ ਕੋਈ ਲੇਖ ਲਿਖ ਦੇ, ਪਰ ਇਹ ਤਬਦੀਲੀ ਨਹੀਂ ਹੈ, ਕਿਉਂਕਿ ਸਿਰਫ ਦਿਮਾਗੀ ਤੌਰ ਦੇ ਉੱਤੇ ਇਸ ਗੱਲ ਨੂੰ ਜਾਣਿਆ ਜਾਂ ਇਸ ਨੂੰ ਬਿਆਨ ਕੀਤਾ ਕਿ ਦੂਜਿਆਂ ਦੀ ਮਦਦ ਕਰਨਾ ਚੰਗੀ ਗੱਲ ਹੈ। ਅਸਲੀ ਤਬਦੀਲੀ ਉਦੋਂ ਆਉਂਦੀ ਹੈ ਜਦੋਂ ਇਹ ਖਿਆਲ ਸਾਡੇ ਸੁਭਾਅ 'ਚ ਉਤਰ ਜਾਂਦਾ, ਜਦੋਂ ਅਸੀਂ ਸੱਚਮੁੱਚ ਖੁਦ ਦੂਜਿਆਂ ਦੀ ਮਦਦ ਕਰਨ ਲੱਗਦੇ ਹਾਂ। ਅਜਿਹੀ ਤਬਦੀਲੀ ਕਿਸ ਤਰ੍ਹਾਂ ਆਉਂਦੀ ਹੈ ਜਿਹੜੀ ਵਿਚਾਰਾਂ ਤੋਂ ਅੱਗੇ ਜਾਂਦੀ ਹੈ, ਜਿਹੜੀ ਵਿਚਾਰਾਂ ਤੋਂ ਗਹਿਰੀ ਹੁੰਦੀ ਹੈ? ਇਹ ਇੱਕ ਸਵਾਲ ਹੈ ਜਿਹਦਾ ਜਵਾਬ ਮੁਸ਼ਕਲ ਹੋ ਸਕਦਾ। ਇਸ ਦੀਆਂ ਧਰਮਾਂ 'ਚ ਅਨੇਕਾਂ ਵਿਧੀਆਂ ਨੇ। ਕਿਹਾ ਜਾਂਦਾ ਕਿ ਧਿਆਨ ਸਾਧਨਾ ਇਸੇ ਤਰ੍ਹਾਂ ਦੀਆਂ ਵਿਧੀਆਂ ਨੇ ਜਿਹੜੀਆਂ ਦਿਮਾਗੀ ਪੱਧਰ 'ਤੇ ਵਾਪਰਨ ਵਾਲੀ ਤਬਦੀਲੀ ਤੋਂ ਅੱਗੇ ਜਾ ਸਕਦੀਆਂ ਨੇ। ਵਿਚਾਰ, ਆਈਡੀਆਜ਼ ਇਹ ਚੇਤਨ ਪੱਧਰ ਤੱਕ ਜਾਂਦੇ ਨੇ, ਪਰ ਧਿਆਨ ਸਾਧਨਾ ਇਹ ਅਵਚੇਤਨ ਤੱਕ, ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚਦੇ ਨੇ। ਸਾਡੇ ਜੀਵਨ 'ਚ ਸਭ ਤੋਂ ਵੱਡੀ ਖਲਬਲੀ ਉਹਨਾਂ ਭਾਵਾਂ ਦੀ ਹੈ ਜਿਨ੍ਹਾਂ ਨੂੰ ਅਸੀਂ ਪੰਜ ਵਿਕਾਰ ਕਹਿੰਦੇ ਹਾਂ। ਪੰਜ ਵਿਕਾਰ ਪੰਜ ਵੱਡੇ ਵਰਗ ਜਾਂ ਕੈਟਾਗਰੀਜ਼ ਨੇ। ਇਹਨਾਂ ਦੀਆਂ ਵੀ ਅੱਗੇ ਅਨੇਕਾਂ ਸ਼ੇਡਸ ਜਾਂ ਇਹਨਾਂ ਦੇ ਉਪ ਵਰਗ ਨੇ। ਇਹ ਪੰਜੇ ਸਿਰਫ ਬੌਧਿਕ ਪੱਧਰ 'ਤੇ ਕਾਬੂ ਹੇਠ ਨਹੀਂ ਆ ਸਕਦੇ, ਜਿਨ੍ਹਾਂ ਨੂੰ ਅਸੀਂ ਪੰਜ ਵਿਕਾਰ ਕਹਿੰਦੇ ਹਾਂ। ਜੇ ਇੰਟਲੈਕਚੁਅਲੀ ਅਸੀਂ ਜਾਣ ਲਈਏ ਇਹਨਾਂ ਬਾਰੇ, ਤੇ ਸਿਰਫ ਇੰਟਲੈਕਚੁਅਲੀ ਜਾਣਨ ਨਾਲ ਇਹ ਕਾਬੂ ਨਹੀਂ ਕੀਤੇ ਜਾ ਸਕਦੇ। ਸਿਰਫ ਦਿਮਾਗੀ ਪੱਧਰ ਤੇ ਉੱਤੇ ਇਹ ਜਾਣ ਲੈਣਾ ਕਿ ਪੰਜ ਵਿਕਾਰਾਂ 'ਤੇ ਕਾਬੂ ਪਾਉਣਾ ਅਤੇ ਇਸ ਬਾਰੇ ਅਸੀਂ ਭਾਸ਼ਣ ਵੀ ਦੇਣ ਲੱਗ ਸਕਦੇ ਹਾਂ, ਪਰ ਇਹਦੇ ਨਾਲ ਜ਼ਰੂਰੀ ਨਹੀਂ ਕਿ ਇਹ ਕਾਬੂ ਹੇਠ ਆ ਜਾਣ।
ਇਹਨਾਂ ਬਾਰੇ ਬੋਲਣਾ ਆਸਾਨ ਹੈ, ਇਹਨਾਂ ਬਾਰੇ ਗੱਲ ਕਰਨੀ ਆਸਾਨ ਹੈ, ਪਰ ਸੱਚਮੁੱਚ ਵਿੱਚ ਇਹਨਾਂ ਤੇ ਕਾਬੂ ਪਾਉਣਾ ਪਹਾੜ ਜਿੱਡੀ ਚੁਣੌਤੀ ਹੋ ਸਕਦਾ। ਇਸੇ ਤਰ੍ਹਾਂ ਕਿ ਜਿਵੇਂ ਮਨ ਦੀ ਐਵਰੈਸਟ ਤੇ ਚੜ੍ਹਨਾ ਹੋਏ, ਇਹ ਜੱਗ ਜਿੱਤਣ ਵਾਲੀ ਗੱਲ ਹੈ। ਇਸੇ ਬਾਰੇ ਗੁਰੂ ਨਾਨਕ ਦੇਵ ਜੀ ਨੇ ਜਪਜੀ 'ਚ ਕਿਹਾ ਕਿ ਮਨ ਜੀਤੈ ਜੱਗ ਜੀਤ। ਜਿਸ ਨੇ ਮਨ ਦੀਆਂ ਬਿਰਤੀਆਂ ਤੇ ਕਾਬੂ ਪਾ ਲਿਆ, ਉਸਨੇ ਸਮਝੋ ਜੱਗ ਜਿੱਤ ਲਿਆ। ਇਹ ਮੁਸ਼ਕਲ ਕੰਮ ਹੈ, ਪਰ ਜਿਨ੍ਹਾਂ ਨੇ ਇਸ ਵਿੱਚ ਕਾਮਯਾਬੀ ਹਾਸਲ ਕਰ ਲਈ, ਉਹ ਹੀ ਅਸਲ ਯੋਧੇ ਨੇ, ਉਹਨਾਂ ਨੇ ਹੀ ਅਸਲ ਜਿੱਤ ਹਾਸਲ ਕੀਤੀ। ਇਸ ਅਰਥ 'ਚ ਇਹ ਗੱਲ ਕਹੀ ਜਾਂਦੀ ਹੈ ਕਿ ਅਸਲੀ ਇਨਕਲਾਬ ਮਨ ਨੂੰ ਇਸ ਤਰ੍ਹਾਂ ਬਦਲਣਾ ਹੈ, ਨਾ ਕਿ ਸਿਰਫ ਵਿਚਾਰਾਂ ਦੇ ਪੱਧਰ ਤੇ ਨਵੀਂ ਤਰ੍ਹਾਂ ਦੇ ਵਿਚਾਰ ਰੱਟ ਲੈਣਾ। ਰੂਹਾਨੀ ਕ੍ਰਾਂਤੀ ਇਸ ਅਰਥ ਵਿੱਚ ਪੋਲੀਟੀਕਲ ਕ੍ਰਾਂਤੀਆਂ ਨਾਲੋਂ ਬੁਨਿਆਦੀ ਤੌਰ ਤੇ ਵੱਖਰੀ ਹੈ। ਜਦੋਂ ਤੱਕ ਮਨਾਂ ਵਿੱਚ ਇਹ ਕ੍ਰਾਂਤੀ ਨਹੀਂ ਹੁੰਦੀ, ਬਾਹਰ ਦੀਆਂ ਪੋਲੀਟੀਕਲ ਕ੍ਰਾਂਤੀਆਂ ਦਾ ਕੋਈ ਮਾਇਨਾ ਨਹੀਂ ਹੈ। TEG ਕਿਤਾਬ 'ਚ ਇੱਕ ਕਵਿਤਾ ਹੈ, ਕੁਛ ਇਸੇ ਪਾਸੇ ਉਹ ਇਸ਼ਾਰਾ ਕਰ ਰਹੀ ਹੈ। ਇਹਦਾ ਨਾਮ ਹੈ ਸ਼ਾਂਤੀ ਕੇ ਕ੍ਰਾਂਤੀ। ਇਹ ਸ਼ਾਂਤੀ ਵਿਚਾਰਾਂ ਵਿੱਚੋਂ ਨਹੀਂ, ਸ਼ਾਂਤੀ ਵਿੱਚੋਂ ਉਪਜੇ। ਇਹ ਕ੍ਰਾਂਤੀ ਵਿਚਾਰਾਂ ਵਿੱਚੋਂ ਨਹੀਂ, ਸ਼ਾਂਤੀ ਵਿੱਚੋਂ ਉਪਜੇ। ਜਿਵੇਂ ਮੋਮ ਵਿੱਚੋਂ ਬੱਤੀ ਨਿਕਲੇ, ਜਿਵੇਂ ਤੇਲ ਵਿੱਚੋਂ ਦੀਵਾ ਨਿਕਲੇ, ਲੱਕੜ ਚੋਂ ਲਾਟ ਨਿਕਲੇ, ਜਾਂ ਸੰਤ ਅੰਦਰੋਂ ਤਲਵਾਰ ਉੱਠੇ। ਇਹ ਕ੍ਰਾਂਤੀ ਵਿਚਾਰਾਂ ਵਿੱਚੋਂ ਨਹੀਂ, ਸ਼ਾਂਤੀ ਵਿੱਚੋਂ ਉਪਜੇ। ਜਿਵੇਂ ਮੋਮ ਵਿੱਚੋਂ ਬੱਤੀ ਨਿਕਲੇ, ਤੇਲ ਵਿੱਚੋਂ ਦੀਵਾ ਨਿਕਲੇ, ਲੱਕੜ ਵਿੱਚੋਂ ਲਾਟ ਨਿਕਲੇ, ਜਾਂ ਸੰਤ ਅੰਦਰੋਂ ਤਲਵਾਰ ਉੱਠੇ। ਇਹ ਉਹਨਾਂ ਦੀ ਸ਼ਹਾਦਤ ਜੋ ਮੌਤ ਤੋਂ ਪਹਿਲਾਂ ਮਰ ਗਏ। ਇਹ ਉਹਨਾਂ ਦੀ ਸ਼ਹਾਦਤ ਜੋ ਮੌਤ ਤੋਂ ਪਹਿਲਾਂ ਮਰ ਗਏ। ਇਹ ਰਾਜ ਪਲਟਾ ਨਹੀਂ, ਮਨਾਂ ਦਾ ਪਲਟਾ ਹੈ। ਅਤੇ ਜਿਨ੍ਹਾਂ ਨੇ ਮਨ ਜਿੱਤ ਲਏ, ਜਿਨ੍ਹਾਂ ਦੇ ਮਨਾਂ ਵਿੱਚ ਸ਼ਾਂਤੀ ਦਾ ਵਾਸਾ ਹੋ ਗਿਆ, ਉਹ ਦੁਨੀਆ ਦੇ ਸਭ ਤੋਂ ਵੱਡੇ ਬਲੀ ਸਾਬਤ ਹੋਏ। ਉਹਨਾਂ ਨੇ ਬਿਨਾਂ ਹਥਿਆਰਾਂ ਦੇ ਜੋ ਲੜਾਈਆਂ ਲੜੀਆਂ, ਉਹ ਹਥਿਆਰਬੰਦ ਲੜਾਈਆਂ ਨਾਲੋਂ ਕਿਤੇ ਵੱਡੀਆਂ ਤੇ ਗਹਿਰੀਆਂ ਨੇ। ਜੋ ਕ੍ਰਾਂਤੀ ਗੁਰੂ ਅਰਜਨ ਦੇਵ ਅਤੇ ਗੁਰੂ ਤੇਗ ਬਹਾਦਰ ਨੇ ਪੈਦਾ ਕੀਤੀ, ਉਹ ਸ਼ਾਂਤੀ ਚੋਂ ਉਪਜੀ।
ਇਹ ਘਟਨਾ ਸ਼ਾਂਤ ਹੋਏ ਮਨਾਂ ਨੇ ਪੈਦਾ ਕੀਤੀ। ਇਸ ਗੱਲ ਦਾ ਇਹ ਮਤਲਬ ਨਹੀਂ ਕਿ ਵਿਚਾਰ ਅਤੇ ਮਨ ਦਾ ਠਹਿਰਾਅ ਇੱਕ ਦੂਜੇ ਦੇ ਉਲਟ ਚੀਜ਼ਾਂ ਨੇ। ਕਹਿਣ ਦਾ ਮਕਸਦ ਸਿਰਫ ਇੰਨਾ ਹੈ ਕਿ ਵਿਚਾਰ ਜੀਵਨ ਦੀ ਅਤੇ ਇਨਸਾਨੀ ਵਜੂਦ ਦੀ ਇੱਕ ਤਹਿ, ਇੱਕ ਲੇਅਰ ਹੈ। ਇਸ ਤੋਂ ਗਹਿਰੀਆਂ ਵੀ ਕਈ ਹੋਰ ਲਹਿਰਾਂ ਨੇ, ਜਿਵੇਂ ਪਿਆਰ ਦੀ ਇੱਕ ਲੇਅਰ ਹੈ। ਪਿਆਰ ਵਿਚਾਰਾਂ ਨਾਲੋਂ ਜ਼ਿਆਦਾ ਗਹਿਰਾ। ਇਸੇ ਤਰ੍ਹਾਂ ਚੇਤਨਾ ਦੇ, ਕੌਨਸ਼ੀਅਸਨੈਸ ਦੇ ਹੋਰ ਤਲ ਨੇ, ਹੋਰ ਹੋਰ ਪੱਧਰ ਨੇ। ਇੱਕ ਜੰਗ ਵਿਚਾਰਾਂ ਚੋਂ ਪੈਦਾ ਹੁੰਦੀ ਹੈ, ਜਿਵੇਂ ਦੁਨੀਆ ਭਰ 'ਚ ਕਈ ਪੋਲੀਟੀਕਲ ਇਨਕਲਾਬ ਹੋਏ, ਉਹ ਆਈਡੀਆਜ਼ ਚੋਂ ਪੈਦਾ ਹੋਏ, ਸਿਧਾਂਤਾਂ ਚੋਂ ਪੈਦਾ ਹੋਏ। ਇੱਕ ਜੰਗ ਅਜਿਹੀ ਹੈ ਜਿਸ ਨੂੰ ਤਾਕਤ ਵਿਚਾਰਾਂ ਤੋਂ ਅਗਲੇ ਤਲਾਂ ਤੋਂ ਮਿਲਦੀ ਹੈ, ਵਿਚਾਰਾਂ ਤੋਂ ਜ਼ਿਆਦਾ ਗਹਿਰੇ ਸੋਰਸਸ ਤੋਂ ਤਾਕਤ ਮਿਲਦੀ ਹੈ। ਇਸ ਜੰਗ ਦੀ ਤਾਕਤ ਉਹ ਮਨ ਹੁੰਦੇ ਨੇ ਜਿਨ੍ਹਾਂ ਨੇ ਪੰਜ ਵਿਕਾਰਾਂ ਤੇ ਕਾਬੂ ਪਾ ਲਿਆ। ਇਹ ਵੀ ਕਹਿ ਸਕਦੇ ਹਾਂ ਕਿ ਇਹ ਜੰਗ ਅੰਦਰਲੇ ਅਮਨ ਚੋਂ ਪੈਦਾ ਹੁੰਦੀ ਹੈ, ਜਿਵੇਂ ਗੁਰੂ ਅਰਜਨ ਦੇਵ ਅਤੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਹੈ। ਇਸੇ ਤਰ੍ਹਾਂ ਦੀ ਇੱਕ ਹੋਰ ਕਵਿਤਾ ਹੈ, ਇਹਦਾ ਨਾਮ ਹੈ ਅਮਨ। ਅੱਜ ਲੜਨਾ ਨੰਗੇ ਧੜ, ਇਕੱਲੀ ਜਾਨ, ਬਿਨਾਂ ਕਿਸੇ ਸਹਾਰੇ ਦੇ, ਬਿਨਾਂ ਸ਼ਸਤਰਾਂ ਦੇ, ਫੌਜ ਬਿਨਾਂ, ਬਾਹਰੀ ਤਾਕਤ ਬਿਨਾਂ। ਅੱਜ ਲੜਨਾ ਨੰਗੇ ਧੜ, ਇਕੱਲੀ ਜਾਨ, ਬਿਨਾਂ ਕਿਸੇ ਸਹਾਰੇ ਦੇ, ਬਿਨਾਂ ਸ਼ਸਤਰਾਂ ਦੇ, ਫੌਜ ਬਿਨਾਂ, ਬਾਹਰੀ ਤਾਕਤ ਬਿਨਾਂ। ਜੰਗ ਜੋ ਲੜੀ ਜਾਂਦੀ ਅੰਦਰ ਦੀ ਤਾਕਤ ਨਾਲ, ਜਿਵੇਂ ਗੁਰੂ ਅਰਜਨ ਦੇਵ ਨੇ ਲੜੀ ਤੱਤੀ ਤਵੀ ਤੇ, ਗੁਰੂ ਤੇਗ ਬਹਾਦਰ ਨੇ ਚਾਂਦਨੀ ਚੌਂਕ ਵਿੱਚ। ਇਹ ਜੰਗ ਜੋ ਲੜਨੀ ਬਿਨ ਹਥਿਆਰਾਂ, ਸੰਜਮ ਦੀ ਢਾਲ ਨਾਲ। ਇਹ ਜੰਗ ਜੋ ਲੜਨੀ ਬਿਨ ਹਥਿਆਰਾਂ, ਸੰਜਮ ਦੀ ਢਾਲ ਨਾਲ, ਇਹ ਵੀ ਗਹਿਰੀ ਜੰਗ ਲੜੀ ਜਾਵੇ ਜੋ ਬਾਰੀਕ ਹਥਿਆਰਾਂ ਨਾਲ। ਜਿਨ੍ਹਾਂ ਹਥਿਆਰਾਂ ਨਾਲ ਗੁਰੂ ਅਰਜਨ ਦੇਵ ਅਤੇ ਗੁਰੂ ਤੇਗ ਬਹਾਦਰ ਲੜੇ, ਉਹ ਬਹੁਤ ਬਹੁਤ ਸੂਖਮ ਹਥਿਆਰ ਨੇ। ਇਹਨਾਂ ਸੂਖਮ ਹਥਿਆਰਾਂ ਦਾ ਸੂਖਮ ਅਸਰ ਵੀ ਸਦੀਆਂ ਤੱਕ ਮੌਜੂਦ ਰਹੇਗਾ। ਸ਼ਾਂਤੀ ਕਿਤੇ ਕਿਤੇ ਜ਼ਿਆਦਾ, ਪੋਲੀਟੀਕਲ ਇਨਕਲਾਬ ਨਾਲੋਂ ਸ਼ਾਂਤੀ ਕਿਤੇ ਜ਼ਿਆਦਾ ਗਹਿਰੀ ਕ੍ਰਾਂਤੀ ਹੈ, ਜਾਂ ਇਹ ਵੀ ਕਹਿ ਸਕਦੇ ਹਾਂ ਕਿ ਸ਼ਾਂਤੀ ਹੀ ਅਸਲ ਕ੍ਰਾਂਤੀ ਹੈ। ਅਸਲੀ ਇਨਸਾਨੀ ਮੁਕਤੀ ਦੇ ਦੁਆਰ, ਇਨਸਾਨੀ ਸਾਲਵੇਸ਼ਨ ਦੇ ਦੁਆਰ ਇਸ ਵਿੱਚੋਂ ਹੀ ਖੁੱਲ੍ਹਦੇ ਨੇ। ਇਸ ਤਰ੍ਹਾਂ ਦੇ ਇਹਨਾਂ ਵਿਚਾਰਾਂ ਦੇ ਉੱਤੇ ਅਸੀਂ ਚਰਚਾ ਜਾਰੀ ਰੱਖਾਂਗੇ ਅਗਲੇ ਐਪੀਸੋਡ 'ਚ ਵੀ। ਤੁਹਾਨੂੰ ਇਹ ਗੱਲਬਾਤ ਚੰਗੀ ਲੱਗ ਰਹੀ ਹੈ, ਤੁਸੀਂ ਇਸ ਨੂੰ ਪਸੰਦ ਕਰ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਅਗਲੇ ਐਪੀਸੋਡ 'ਚ ਵੀ ਇਹ ਗੱਲਬਾਤ ਜਾਰੀ ਰਹੇਗੀ ਤੇ ਜੇ ਤੁਹਾਨੂੰ ਇਹ ਗੱਲਬਾਤ ਪਸੰਦ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ।